ਜੱਗ ਜੱਗ
5, 6, 7, ਚੱਲ।
ਬਾਹਰ ਬਾਹਰ ਲਾਏ। ਉਹ ਬਾਹਰ ਲਾਏ।
ਪਹਿਲੋਂ ਜੀ ਇਹਨਾਂ ਬੱਚਿਆਂ ਨੇ ਪਾਠ ਕਰਿਆ ਤੇ ਹੁਣ ਜੀ ਥੋੜਾ ਜਿਹਾ ਖੇਡ ਖੜਈਆ ਕਰ ਰਹੇ ਆ ਜੀ। ਦੇਖੋ ਜੀ, ਇੰਜੋਏ ਕਰ ਰਹੇ ਆ ਜੀ ਹੁਣ ਇਹ। ਤੇ ਨਵਜੋਤ ਜੀ ਇਹਨਾਂ ਦੇ ਧੱਕੇ ਚੜ ਗਏ। ਪਹਿਲਾਂ ਵਿਚਾਰੀਆਂ ਕੁੜੀਆਂ ਫਸ ਗਈਆਂ ਸੀਗੀਆਂ, ਹੁਣ ਨਵੂ ਫਸ ਗਿਆ। ਹੁਣ ਛਿੱਤਰ ਖਾਓ ਜੀ ਨਵੂ ਇਹ।
2, 3, 3, 4, 8,
ਓਏ, ਚਾਰ ਹੋ ਗਈਆਂ।
5।
6 7।
ਇਹ ਲਾਸਟ ਵਾਲੀ ਕਰਾ ਲਈ ਜੀ ਮੇਰੇ ਬਿਲਕੁਲ ਲਾਸਟ।
10 10 ਮਾਰ।
ਨਾ ਬਈ, ਆਏ ਚੱਲ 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 ਕਰ ਕੁੜੀਏ।
ਓਏ ਓਏ,
ਨੀਚੇ ਉੱਤੇ ਹੀ ਛੱਡਿਆ।
ਓਏ, ਆਏ ਨੀ ਕਰਨਾ ਕੁੜੀ ਦੇ ਮਾਰੀਆਂ।
ਬਾਹਰ ਖੇਡ ਰਹੀ।
ਖੜ ਜਾ, ਉਹ ਤੋਂ ਸ਼ੁਰੂ ਕਰੋ ਬੇਟਾ। ਲੈ ਇਹ ਤੇ ਸ਼ੁਰੂ ਕਰ, ਚੱਲ ਤੇਰੀ ਵਾਰੀ ਸੀ, ਮੈਂ ਇੱਕ ਵਾਰ।
ਆ ਪਹਿਲਾਂ ਇਹਨੇ ਕਿੱਥੇ ਸੁਣੇ, ਇਹ ਤਾਂ ਸ਼ੁਰੂ ਆ।
ਓਏ ਹਾਂ ਚੱਲ। ਡੋਸਾ ਤੇਰੇ ਕਾ ਸਮੋਸਾ
ਗਰਮ।
ਆਇਆ
ਕਿਤਨੇ ਕਾ?
10 ਕਾ।
ਆਏ ਗਈ।
20 ਕਾ।
ਹੁਣ ਨੀਸ਼ੂ ਦੀ ਵਾਰੀ ਆਊ, ਨੀਸ਼ੂ ਦੀ। ਚੱਲ।
30, 40, 50, 60, 70, 80, 90।
ਹੱਥ ਚੱਕ ਲਈ, ਹੱਥ ਚੱਕ ਲਈ, ਹੱਥ ਚੱਕ। ਆ ਚੱਕ।
ਕੀ ਛੱਡਤੀ?
ਤੂੰ ਮੇਰੇ ਖਟਾਈ ਲੈ ਮੇਰੇ ਨਾਲ ਦੀ।
ਉਹ ਸ਼ਕਲ ਹੀ ਇਹੋ ਜਿਹੀ ਬਣਾ ਲਈ ਦੇਣ ਆਉਣ ਵਰਗੀ।
ਰੋਈ ਦਾ ਮੁੱਕਾ ਲੈ ਪਿੱਛੇ ਪਤਾ ਕਿੰਨੇ
ਇਹ ਤਾਂ ਛੋਟੀ ਕਰਕੇ ਜੀ ਦੋ ਦੋ ਮਾਰ ਕੇ ਛੱਡਤੀ ਜੀ।
ਹਾਂਜੀ, ਨਬੂ ਨੇ ਤਾਂ
ਤਿੰਨੇ ਕੀ ਖੇਡ ਲਓ।
ਕਿਹਨੇ? ਕਿਹਨੇ?
ਢਾਲੋ ਫੜ ਕੇ।
ਉਰੇ ਇੱਧਰ, ਉਰੇ ਇੱਧਰ।
ਜਿਹਨੇ ਖਾਧੀ ਆ ਮਲਾਈ ਚ ਚਾਚੂ। ਮੈਂ ਤੇਰੇ ਮੁੱਤਾ ਮੁਕਾਈ ਆ ਫਲ ਗਈ।
ਇਹਨਾਂ ਜਾ ਕੇ ਕਰਾ ਲਓ। ਇਹਨਾਂ ਜਾ। ਉਹ ਤਾਂ ਪੂਰੀ ਅੱਖ।
ਮੁਝ ਗੋਬਰ ਪਾਇਆ ਨਹੀਂ ਤਾਂ ਪਹਿਲਾਂ ਹੀ ਹਿੱਲੀ ਜਾਂਦੀ ਹੈ।
ਇਹ ਤਾਂ ਪਹਿਲਾਂ ਹੀ ਹਿੱਲ ਗਈ।
ਚਲੋ ਅਰੇ ਬਈ ਹਰ ਸਾਲ ਨਹੀਂ ਤੂੰ ਕਰੀ। ਨਹੀਂ।
ਚਿਚੜਾ।
ਚੜਾ ਚੜਾਈ ਜਿਹਨੇ ਖਾਧੀ ਆ ਮਲਾਈ ਚ ਚਾਚੂ। ਤੁਸੀਂ ਦੋਨੇ ਬਾਹਰ ਹੋ ਜਾਓ। ਹੈ ਲੱਗੀਆਂ, ਹੈ ਲੱਗੀਆਂ, ਹੈ ਲੱਗੀਆਂ, ਹੈ ਲੱਗੀਆਂ, ਦੋਨੇ ਬਾਹਰ ਹੋ ਜਾਓ। ਸਾਧੂ ਵਾਲੀ ਛੱਕ ਗਈ। ਠੀਕ ਆ, ਆ ਫੜ ਕੇ ਚੱਲ ਚੱਲ ਬਾਹਰ ਚੱਲ, ਮੈਂ ਵੇਖ ਬਾਹਰ ਚੱਲ।
ਹਾਏ, ਕਿੰਨਾ ਸਰੀਰ
RED red.
ਹਾਏ।
ਆ ਡਿੱਗ ਗਿਆ।
ਇਹ ਕਿਹੜੀ ਹੁੰਦੀ ਹੈ ਗੇਮ? ਮੈਨੂੰ ਕੀ ਹੋ ਗਿਆ? ਇਹ ਆਊਟ ਆ?
ਇਹਦੇ ਨੇੜੇ ਹੀ ਹੈ ਜਮਾ।
ਆ ਕਦੇ ਡਿੱਗ ਗਿਆ।
ਇਹ
ਇੰਨਾ ਟਾਈਮ ਨਹੀਂ ਹੁੰਦਾ, ਜਲਦੀ ਮੂੰਹ ਉਧਰ ਕਰਨਾ ਹੁੰਦਾ ਵਾ।
ਕੈਸੇ ਬਣਿਆ ਸੀ?
ਅਗਲਾ ਟਾਈਮ ਬੰਦਾ ਫੜਾ ਹੀ ਮਰ ਜੂਗਾ।
ਮੈਂ ਤਾਂ ਇਹਨਾਂ ਦੀ ਗੇਮ ਹੀ ਦੇਖ ਕੇ ਹੈਰਾਨ ਆ ਜੀ, ਇਹਨਾਂ ਦੀ ਕਿਹੜੀ ਗੇਮ ਆ ਇਹ?
RED red.
ਆ।
ਬਸ ਹੋ ਗਈ, ਜਿੱਤ ਗਏ। ਓਏ, ਇੱਥੇ ਖੁੱਲਾ ਥਾਂ ਨਹੀਂਗਾ।
ਮੈਂ ਜਿੱਤਿਆ।
ਉਹ ਬਾਹਰ ਖੇਡਦੇ ਆ।
ਖੁੱਲਾ ਪਾਣੀ।
ਚਲੋ ਜਾਓ ਫਿਰ ਬਾਹਰਲੀ।
ਕਿਹਨੇ ਲੈ ਕੇ ਜਾਂਦੇ ਲੀਡ ਕਰਕੇ ਸਾਰੇ।
ਬਾਹਰ ਨਹੀਂ, ਗੁਰਦੁਆਰੇ ਜਾਣਾ ਹੁਣ ਆਪਾਂ। ਚਲੋ ਚੱਕੋ।
ਹੁਣ ਵੇਖੀ ਮੌਤ।